ਪੰਜਾਬ ਅੰਦਰ ਪ੍ਰਸ਼ਾਸਨਿਕ ਸੁਧਾਰਾਂ ਲਈ ਇੱਕ ਮਹਿਕਮਾ ਬਣਿਆ। kuldeep singh dhaliwal ਇਸ ਮਹਿਕਮੇ ਦੇ ਮੰਤਰੀ ਬਣੇ ਆ ਰਹੇ ਨੇ, ਪਰ ਇਹ ਮਹਿਕਮਾ ਗੁਆਚ ਗਿਆ ਹੈ। ਕੀ ਕਿਹਾ, ਸਰਕਾਰੀ ਮਹਿਕਮਾ ਗੁਆਚ ਗਿਆ? ਬਿਲਕੁਲ ਮਹਿਕਮਾ ਗੁਆਚਿਆ ਹੀ ਨਹੀਂ, ਸਗੋਂ ਭੂਤ ਬਣ ਕੇ ਗਾਇਬ ਹੋ ਗਿਆ ਹੈ। ਜਿਸ ਮਹਿਕਮੇ ਨੇ ਪ੍ਰਸ਼ਾਸਨਿਕ ਸੁਧਾਰ ਕਰਨੇ ਸਨ, ਅਸਲੀਅਤ ਵਿੱਚ ਉਹ ਮਹਿਕਮਾ ਕਾਗਜ਼ਾਂ ਵਿੱਚ ਹੀ ਸੀ। ਹੁਣ ਜਾ ਕੇ ਪਤਾ ਲੱਗਿਆ ਕਿ ਅਜਿਹਾ ਕੋਈ ਮਹਿਕਮਾ ਹੈ ਹੀ ਨਹੀਂ ਸੀ। ਫਿਰ kuldeep singh dhaliwal ਕਿਵੇਂ ਇਸ ਮਹਿਕਮੇ ਦੇ ਮੰਤਰੀ ਬਣੇ ਰਹੇ? ਸਰਕਾਰ ਕਿਵੇਂ ਇਸ ਮਹਿਕਮੇ ਦਾ ਕੰਮਕਾਜ ਚਲਾਉਂਦੀ ਰਹੀ? ਇਹ ਹੈਰਾਨੀਜਨਕ ਖੁਲਾਸੇ ਅੱਜ ਦੇ ਅੰਗਰੇਜ਼ੀ ਟ੍ਰਿਬਿਊਨ ਨੇ ਕੀਤੇ ਨੇ। ਦੀ ਟ੍ਰਿਬਿਊਨ ਦੀ ਚੰਡੀਗੜ੍ਹ ਵਿਖੇ ਸੀਨੀਅਰ ਰਿਪੋਰਟਰ ਰੁਚਿਕਾ ਮਹਿੰਦਰਾ ਖੰਨਾ ਨੇ ਦੰਦਾਂ ਹੇਠਾਂ ਜੀਭ ਦੇਣ ਵਾਲੀ ਇਹ ਖਬਰ ਸਾਹਮਣੇ ਲਿਆਂਦੀ ਹੈ। ਇਸ ਨੇ ਸਰਕਾਰ ਲਈ ਨਮੋਸ਼ੀ ਵਾਲੀ ਸਥਿਤੀ ਪੈਦਾ ਕਰ ਦਿੱਤੀ ਹੈ। ਮੁੱਖ ਮੰਤਰੀ bhagwant mann ਅੱਜ ਭਵਾਨੀਗੜ੍ਹ ਵਿਖੇ ਜਨਤਕ ਸਮਾਗਮ ਵਿੱਚ ਪੁੱਜੇ ਹੋਏ ਸਨ। ਉਹਨਾਂ america ਤੋਂ ਡਿਪੋਰਟ ਕੀਤੇ ਪੰਜਾਬੀਆਂ, ਠੱਗ ਟਰੈਵਲ ਏਜੰਟਾਂ ਖਿਲਾਫ ਕਾਰਵਾਈ, ਭ੍ਰਿਸ਼ਟਾਚਾਰ, ਨਸ਼ਿਆਂ, SYL ਵਰਗੇ ਗੰਭੀਰ ਮੁੱਦਿਆਂ ਉੱਤੇ ਤਾਂ ਮੀਡੀਆ ਨਾਲ ਖੁੱਲ੍ਹ ਕੇ ਗੱਲ ਕੀਤੀ, ਪਰ ਇਸ ਮੁੱਦੇ ਉੱਤੇ ਉਹ ਵੀ ਕੁਝ ਨਹੀਂ ਬੋਲੇ। ਇਹ ਤਾਂ ਸਭ ਨੂੰ ਪਤਾ ਹੈ ਕਿ ਸਰਕਾਰ ਦੇ ਕੰਮ ਵੀ ਅਵੱਲੇ ਹੁੰਦੇ ਨੇ, ਬਹੁਤ ਵਾਰ ਕੰਮ ਕਾਗਜ਼ਾਂ ਵਿੱਚ ਹੀ ਹੁੰਦੇ ਨੇ। ਹਕੀਕੀ ਅਤੇ ਜ਼ਮੀਨੀ ਪੱਧਰ ਉੱਤੇ ਅਣਹੋਂਦ ਦੇ ਬਾਵਜੂਦ ਕਾਗਜ਼ਾਂ ਵਿੱਚ ਪਤਾ ਨਹੀਂ ਕੀ ਕੁਝ ਬਣ ਜਾਂਦਾ ਹੈ। ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਪਿੰਡ ਨੂੰ ਕਰੋੜਾਂ ਰੁਪਏ ਦੀ ਗ੍ਰਾਂਟ ਜਾਰੀ ਹੋਣ ਦੀ ਖਬਰ ਤਾਂ ਇਸੇ ਮਹੀਨੇ ਦੀ ਹੈ। ਅਜਿਹਾ ਕੋਈ ਵੀ ਪਿੰਡ ਹੋਂਦ ਵਿੱਚ ਨਾ ਹੋਣ ਦੇ ਬਾਵਜੂਦ ਵਿਕਾਸ ਕਾਰਜ ਹੁੰਦੇ ਰਹੇ ਅਤੇ ਸਰਕਾਰੀ ਖਜ਼ਾਨੇ ਵਿੱਚੋਂ ਰੁਪਏ ਨਿਕਲਦੇ ਗਏ। ਆਹ ਪੂਰੇ ਦਾ ਪੂਰਾ ਮਹਿਕਮਾ ਹੀ ਗਾਇਬ ਹੋਣ ਦੀ ਖਬਰ ਨੇ ਤਾਂ ਅਜਿਹੇ ਸਾਰੇ ਮਾਮਲੇ ਪਛਾੜ ਦਿੱਤੇ ਨੇ। ਪੰਜਾਬ ਸਰਕਾਰ ਨੇ ਕੈਬਨਿਟ ਮੰਤਰੀ kuldeep singh dhaliwal ਨੂੰ ਉਹ ਮਹਿਕਮਾ ਸੌਂਪਿਆ ਹੋਇਆ ਸੀ ਜੋ ਅਸਲ ਵਿੱਚ ਹੈ ਹੀ ਨਹੀਂ ਸੀ। ਕਰੀਬ 20 ਮਹੀਨੇ ਮਗਰੋਂ ਪੰਜਾਬ ਸਰਕਾਰ ਨੂੰ ਪਤਾ ਲੱਗਿਆ ਕਿ ਪ੍ਰਸ਼ਾਸਨਿਕ ਸੁਧਾਰ ਵਿਭਾਗ ਦਾ ਤਾਂ ਵਜੂਦ ਹੀ ਨਹੀਂ, ਜਿਸ ਨੂੰ ਕੈਬਨਿਟ ਮੰਤਰੀ ਧਾਲੀਵਾਲ ਦੇ ਹਵਾਲੇ ਕੀਤਾ ਹੋਇਆ ਸੀ। ਇਸ ਰਿਪੋਰਟ ਤੋਂ ਪਤਾ ਲੱਗਿਆ ਕਿ kuldeep singh dhaliwal ਪਿਛਲੇ ਕਰੀਬ 20 ਮਹੀਨੇ ਤੋਂ ਪ੍ਰਸ਼ਾਸਨਿਕ ਸੁਧਾਰ ਵਿਭਾਗ ਲੱਭ ਰਹੇ ਸਨ। ਉਹਨਾਂ ਨੂੰ ਨਾ ਮਹਿਕਮਾ ਲੱਭਿਆ, ਨਾ ਹੀ ਮਹਿਕਮੇ ਦਾ ਕੋਈ ਦਫ਼ਤਰ। ਇਸ ਲਾਪਤਾ ਮਹਿਕਮੇ ਕੋਲ ਨਾ ਕੋਈ ਸੇਵਾਦਾਰ ਹੈ, ਨਾ ਹੀ ਸੈਕਟਰੀ। ਪੰਜਾਬ ਸਰਕਾਰ ਨੇ ਹੁਣ ਆਪਣੀ ਗਲਤੀ ਵਿੱਚ ਸੁਧਾਰ ਕੀਤਾ ਅਤੇ ਕੈਬਨਿਟ ਮੰਤਰੀ kuldeep singh dhaliwal ਤੋਂ ਇਹ ਮਹਿਕਮਾ ਵਾਪਸ ਲੈ ਲਿਆ, ਜੋ ਅਸਲ ਵਿੱਚ ਮੌਜੂਦ ਹੀ ਨਹੀਂ ਸੀ। ਹੈ ਨਾ ਹੈਰਾਨੀ ਦੀ ਹੱਦ ਕਰਨ ਵਾਲੀ ਖਬਰ। ਹੁਣ ਜਾ ਕੇ ਜਦੋਂ ਸਰਕਾਰ ਨੂੰ ਇਸ ਦੀ ਭਿਣਕ ਪਈ ਤਾਂ ਮਾਮਲਾ ਮੁੱਖ ਮੰਤਰੀ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਨ੍ਹਾਂ ਦੀ ਸਲਾਹ ਉੱਤੇ ਹੁਣ 23 ਸਤੰਬਰ 2024 ਨੂੰ ਜਾਰੀ ਹੋਏ ਨੋਟੀਫਿਕੇਸ਼ਨ ਵਿੱਚ ਸੋਧ ਕਰ ਦਿੱਤੀ ਗਈ ਹੈ। ਟ੍ਰਿਬਿਊਨ ਦੀ ਇਸ ਖਬਰ ਨੇ ਸਿਆਸੀ ਗਲਿਆਰਿਆਂ ਵਿੱਚ ਭੁਚਾਲ ਲੈ ਆਂਦਾ ਏ। ਸਾਰੇ ਵਿਰੋਧੀ aam aadmi party ਦੀ ਸਰਕਾਰ ਉੱਤੇ ਹਮਲਾਵਰ ਹੋ ਗਏ ਨੇ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ, ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, vidhan sabha ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ, ਭਾਜਪਾ ਆਗੂ ਫਤਿਹ ਜੰਗ ਸਿੰਘ ਬਾਜਵਾ ਸਣੇ ਹੋਰ ਵਿਰੋਧੀ ਆਗੂਆਂ ਨੇ ਮੌਕਾ ਮਿਲਦੇ ਹੀ ਮੁੱਖ ਮੰਤਰੀ bhagwant mann ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। kuldeep singh dhaliwal america ਦੀ ਨਾਗਰਿਕਤਾ ਛੱਡ ਕੇ ਪੰਜਾਬ ਆਏ ਸਨ। aam aadmi party ਨਾਲ ਸ਼ੁਰੂ ਤੋਂ ਜੁੜ ਕੇ ਕੰਮ ਕਰਨ ਵਾਲੇ ਧਾਲੀਵਾਲ ਇਸ ਵੇਲੇ ਮੰਤਰੀ ਨੇ। ਇਹ ਖਬਰ ਨਸ਼ਰ ਹੋਣ ਮਗਰੋਂ kuldeep singh dhaliwal ਉੱਤੇ america ਵਿੱਚ ਰਹਿਣ ਸਮੇਂ ਕੁਝ ਮਾਮਲੇ ਉਛਾਲ ਕੇ ਹੋਰ ਗੰਭੀਰ ਦੋਸ਼ ਵੀ ਲੱਗਣੇ ਸ਼ੁਰੂ ਹੋਏ ਨੇ। ਅਸੀਂ ਇਹਨਾਂ ਦੋਸ਼ਾਂ ਦੀ ਪੁਸ਼ਟੀ ਨਹੀਂ ਕਰਦੇ, ਪਰ ਇਹ ਦੋਸ਼ ਗੰਭੀਰ ਨੇ। ਵੈਸੇ ਮਹਿਕਮਾ ਗਾਇਬ ਹੋਣ ਦੇ ਮੁੱਦੇ ਉੱਤੇ ਪੱਤਰਕਾਰਾਂ ਨੇ ਅੱਜ ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਘੇਰ ਲਿਆ। ਉਹਨਾਂ ਦਾ ਦਿਲਚਸਪ ਜਵਾਬ ਵੀ ਅੱਗੇ ਸੁਣਾਵਾਂਗੇ। ਇਸ ਸੰਬੰਧ ਵਿੱਚ ਸਭ ਤੋਂ ਤਿੱਖਾ ਅਤੇ ਮਾੜੀ ਸ਼ਬਦਾਵਲੀ ਦੀ ਵਰਤੋਂ ਕਰਨ ਵਾਲਾ ਹਮਲਾ ਰਵਨੀਤ ਬਿੱਟੂ ਨੇ ਬੋਲਿਆ, ਜਿਸ ਦੀ ਚਰਚਾ video ਦੇ ਅਖੀਰ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਸੰਖੇਪ ਵਿੱਚ ਰਾਜਾ ਵੜਿੰਗ ਅਤੇ ਫਤਿਹ ਜੰਗ ਸਿੰਘ ਬਾਜਵਾ ਦੇ ਬਿਆਨ ਦੇਖ ਲਓ, ਜਿਸ ਮਗਰੋਂ ਬਿਕਰਮ ਸਿੰਘ ਮਜੀਠੀਆ ਨੂੰ ਸੁਣਾਵਾਂਗੇ।
और मेरे तो हैरानी होती है, बेचारे धारीवाल साहब, जिनको ये मंत्रालय दिया है, वो मंत्रालय था ही नहीं, उसका कोई ऑफिसर ही नहीं एग्जिस्ट करता था, फिर क्यों उन्होंने लेके रखा, क्यों नहीं इस्तीफा दिया, क्यों नहीं छोड़ा? और ये बहुत सीरियस इशू कि भाई एक सरकार के bureaucracy, chief secretary and all that, जिनको यही नहीं पता, उन्होंने गवर्नर हाउस में जाकर वो चिट्ठी भेजा होगा कि हमने दो मंत्रालय इनको दिए, एक मंत्रालय ही नहीं है। और सरकार कैसे चला रहे होंगे? राम भरोसे चल रही है, पता नहीं भगवान जाने हमारे punjab का क्या होगा।
ऐसी आश्चर्य की बात है भी punjab के लोगों ने किस तरह के लोगों को चुना है। बोलते हैं भी elected clowns and expected circus। ये लोगों ने, इनको ये पता ही नहीं, ये महकमा एग्जिस्ट ही नहीं करता। 3 साल हो गए हैं, 3 साल से ऊपर का वक्फा हो गया है सर। इसका मतलब यहां तो मंत्री ने कभी कभी मीटिंग ही नहीं ली इस महकमे की, और ना तो इसमें कोई इनका ऑफिसर है, ना कोई इनका दफ्तर है, ना इनकी गाड़ी है, ना इनका कोई चौकीदार है, ना पीएन है। तो ये कैसी सरकार चल रही है? ये जोकर्स को बना तो दिया, पर इनको punjab को चलाने की इनके पास कोई काबिलियत ही नहीं है। और जो महकमा ही नहीं है, वो बात आप कर रहे हैं अभी जी हम एडमिनिस्ट्रेटिव रिफॉर्म्स लेके आए, कैसे रिफॉर्म्स लेके आ रहे हैं?
ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਆਖਿਆ ਕਿ ਮਾਝੇ ਤੋਂ aam aadmi party ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਿਛਲੇ 20 ਮਹੀਨਿਆਂ ਤੋਂ ਇੱਕ ਅਜਿਹੇ ਮਹਿਕਮੇ ਦੇ ਮੰਤਰੀ ਬਣੇ ਰਹੇ ਜੋ ਅਸਲੀਅਤ ਵਿੱਚ punjab ਸਰਕਾਰ ਦਾ ਮਹਿਕਮਾ ਹੀ ਨਹੀਂ। ਧਾਲੀਵਾਲ ਸਾਹਿਬ ਪ੍ਰਸ਼ਾਸਨਿਕ ਸੁਧਾਰ ਮਹਿਕਮੇ ਦੇ ਮੰਤਰੀ ਰਹੇ, ਪਰ ਹਾਸੋਹੀਣੀ ਗੱਲ ਇਹ ਹੈ ਕਿ ਇੰਨੇ ਸਮੇਂ ਵਿੱਚ ਇਸ ਮਹਿਕਮੇ ਦੀ ਕਿਹੜੀ ਮੀਟਿੰਗ ਹੋਈ, ਕਿਹੜੇ ਅਫਸਰ ਤੋਂ ਧਾਲੀਵਾਲ ਸਾਹਿਬ ਕੰਮ ਲੈ ਰਹੇ ਸਨ ਅਤੇ ਇਸ ਮਹਿਕਮੇ ਨੇ ਪੰਜਾਬੀਆਂ ਦੇ ਭਲੇ ਲਈ ਕਿਹੜਾ ਕੰਮ ਕੀਤਾ।
Punjab ਸਰਕਾਰ ਦਾ, bhagwant mann ਦੀ ਚੀਫ ਮਿਨਿਸਟਰੀ ਦਾ ਹਾਲ ਵੇਖ ਲਓ ਕਿ ਪਿਛਲੇ 2 ਸਾਲਾਂ ਤੋਂ ਲਗਭਗ ਸਾਡੇ ਇੱਥੋਂ ਮਾਝੇ ਦੇ ਵਜ਼ੀਰ ਨੇ ਕੁਲਦੀਪ ਧਾਲੀਵਾਲ ਸਾਹਿਬ, ਉਹਨਾਂ ਨੂੰ ਇੱਕ ਮਹਿਕਮਾ ਦਿੱਤਾ ਸੀ ਪ੍ਰਸ਼ਾਸਨਿਕ ਸੁਧਾਰ ਦਾ, ਐਡਮਿਨਿਸਟ੍ਰੇਟਿਵ ਰਿਫਾਰਮਸ ਦਾ, ਤੇ ਉਹ ਆਪਦੇ ਆਪ ਨੂੰ ਉਸ ਮਹਿਕਮੇ ਦੇ ਵਜ਼ੀਰ ਸਮਝੀ ਗਏ ਆ।
ਮਗਰ ਅੱਜ ਉਹ ਅਸਲੀਅਤ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਮਹਿਕਮਾ ਅਲਾਟ ਹੀ ਨਹੀਂ ਹੋਇਆ ਸੀ, ਸਰਕਾਰ 'ਚ ਉਹ ਮਹਿਕਮਾ ਐਗਜ਼ਿਸਟ ਹੀ ਨਹੀਂ ਕਰਦਾ ਸੀ। ਅੱਜ ਜਾ ਕੇ ਗਵਰਨਰ ਸਾਹਿਬ ਤੋਂ ਸਾਈਨ ਕਰਾਏ ਔਰ ਸਾਈਨ ਕਰਾ ਕੇ ਆਰਡਰ ਦਿੱਤੇ ਗਏ ਆ ਕਿ ਇਹ ਵੀ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵੀ ਇੱਕ ਮਹਿਕਮਾ ਹੈ। ਮੈਂ ਪੁੱਛਣਾ ਚਾਹੁੰਦਾ ਧਾਲੀਵਾਲ ਸਾਹਿਬ ਨੂੰ ਕਿ 20 ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਮਹਿਕਮੇ ਦੇ ਵਜ਼ੀਰ ਸੀ ਤੇ ਉਹਦੀ ਕਿਹੜੀ ਮੀਟਿੰਗ ਹੋਈ, ਕਿਹੜੇ ਅਫਸਰ ਸੱਦੇ, ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ, ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕਿਆ ਹੋਵੇ? ਇਸ ਲਈ ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ ਤੇ ਫਿਰ ਮਹਿਕਮਾ ਚਲਾਉਣਾ ਕਿਹੜਾ। ਔਰ ਅੱਜ ਇਹ ਸਾਰੀ ਗੱਲ ਦੀ ਪੋਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਹਮਣੇ ਆਈ ਹੈ ਲੋਕਾਂ ਦੇ ਕਿ ਵਜ਼ੀਰ ਸਾਹਿਬ ਆਪਦੇ ਆਪ ਨੂੰ ਦੋ ਤਿੰਨ ਮਹਿਕਮਿਆਂ ਦੇ ਵਜ਼ੀਰ ਸਮਝੀ ਗਏ, ਅਸਲ 'ਚ ਤਾਂ ਮਹਿਕਮਾ ਸੀ ਕੋਈ ਨਹੀਂ, ਸਰਕਾਰ 'ਚ ਹੀ ਮਹਿਕਮਾ ਨਹੀਂ ਸੀ। ਹੁਣ ਮਹਿਕਮਾ ਬਣਿਆ, ਹੁਣ ਵੇਖੋ ਕੀ ਚੰਦ ਚਾੜਦੇ ਆ। ਵੈਸੇ ਤਾਂ ਹਾਲਾਤ ਜੋ ਪੰਜਾਬ ਦੇ ਬਦਲਾਵ ਦੇ ਨਾਂ ਤੇ ਬਣੇ ਆ, 3.75 ਲੱਖ ਕਰੋੜ ਦਾ ਕਰਜ਼ਈ ਪੰਜਾਬ ਹੋ ਗਿਆ।
ਇਸ ਮੁੱਦੇ ਉੱਤੇ vidhan sabha ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਵੀ ਸਾਹਮਣੇ ਆਇਆ। ਇਹ ਕਈ ਆਗੂ ਨੇ ਜੋ ਸੱਤਾ ਤਬਦੀਲੀ ਹੋਣ ਉੱਤੇ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਬਣਨਾ ਲੋਚਦੇ ਨੇ ਅਤੇ ਜਦੋਂ ਵੀ bhagwant mann ਸਰਕਾਰ ਨੂੰ ਲੈ ਕੇ ਅਜਿਹਾ ਕੁਝ ਵੀ ਸਾਹਮਣੇ ਆਉਂਦਾ ਹੈ ਤਾਂ ਸਰਕਾਰ ਨੂੰ ਭੰਡਣ ਦਾ ਮੌਕਾ ਗੁਆਉਂਦੇ ਨਹੀਂ।
20 ही नहीं लगे, 36 लगे। 3 साल हो गए इनकी गवर्नमेंट को, मार्च 17 को 3 साल होने। आप ये देखिए क्या हालात punjab के होंगे जहां गवर्नमेंट को ये नहीं पता कि हमारा जो डिपार्टमेंट हमने एक minister को एडमिनिस्ट्रेटिव रिफॉर्म्स का दिया हुआ है, तो एडमिनिस्ट्रेटिव रिफॉर्म्स <laughs> का डिपार्टमेंट ही वाइंड अप हुए को 3 साल हो चुके हैं। आपको इतना लेट पता चलता है, उसका मतलब बाएं हाथ को ये नहीं पता दाएं हाथ क्या कर रहा है। और मेरा ये कहना है कि जो punjab की ब्यूरोक्रेसी, क्योंकि मैं लीडर ऑफ the opposition हूँ, आम तौर पर मेरे से बात होती रहती है, they have a very poor opinion about the rulers। उनका ये कहना है जी कि इनको काम का पता नहीं और ये मिसबिहेव करते हैं हमारे साथ, गाली गलोच पर भी उतर आते हैं। तो इसी वजह से मैं समझता हूं कि ब्यूरोक्रेसी ने भी इनका बेवकूफ बनाने का फैसला किया हो। आप समझते हो कि चीफ सेक्रेटरी जो मौजूदा है या इनसे पहले थे, उनको ये नहीं था पता कि एक डिपार्टमेंट जो हमारे डिपार्टमेंट से उनके एक डिपार्टमेंट तो इस टाइम वर्किंग में नहीं है, वाइंड अप हो चुका है। तो इससे एक sorry state of affairs Punjab के आप देख सकते हो। और एक minister है, उसको एक nri डिपार्टमेंट दे रखा है, वो खुद nri था, अभी आया है 2-4 साल पहले, और डिपार्टमेंट वो दे रखा है जहां punjab के तो सारे बाहर चले गए, nri डिपार्टमेंट क्या करेगा जी वहां। और दूसरा ये डिपार्टमेंट दिया हुआ है जो वैसे ही वाइंड अप, उसका मतलब 3 साल उस minister को ये नहीं पता चला कि मेरे पास एडमिनिस्ट्रेटिव reform की कोई फाइल ही नहीं आई।
अब 3 साल के बाद ऑल ऑफ अ सडन इनको ये बात पता चलती। ये ऐसी बात ही है जैसे आप किसी गाड़ी में बैठ जाओ, बाद में आपको ड्राइवर बताएगा, सर, ये इसका तो इंजन उतारे को कई महीने हो चुके हैं। तो आप उस गाड़ी पर सफ़र करने का फैसला करें जिस गाड़ी में इंजन ही नहीं है। तो आम एक बहुत मशहूर एक शायर ने एक दफ़ा ऐसे जब हालात सूबे में बने थे तो उसने लिखा था कि बर्बाद गुलिस्तां करने को एक ही उल्लू काफ़ी है, पर हर शाख पे उल्लू बैठा है, अंजाम गुलिस्तां क्या होगा। बदकिस्मती है।
ਕਿਸੇ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਉਹਨਾਂ ਦੀ ਯਾਰੀ ਦੇ ਚਰਚੇ ਹੁੰਦੇ ਸਨ, ਪਰ ਕੁਝ ਕੁ ਸਮੇਂ ਤੋਂ ਉਹ ਯਾਰੀ ਵਾਲਾ ਦਾਗ ਧੋਂਦੇ ਨਜ਼ਰ ਆ ਰਹੇ ਨੇ। ਉਹ ਪੰਜਾਬ ਸਰਕਾਰ ਦੇ ਕਿਸੇ ਵੀ ਗਲਤ ਫੈਸਲੇ ਜਾਂ ਗਲਤੀ ਉੱਤੇ ਸਿੱਧਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਦੇ ਨੇ। ਉਹਨਾਂ ਸਮਝ ਲਿਆ ਕਿ ਸਿੱਖ ਚਿਹਰੇ ਵਜੋਂ ਪੰਜਾਬ ਵਿੱਚ ਉਭਾਰ ਲਈ ਟੱਕਰ ਸਿੱਧੀ ਸਰਕਾਰ ਅਤੇ ਮੁੱਖ ਮੰਤਰੀ ਨਾਲ ਲੈਣੀ ਪੈਣੀ ਹੈ, ਤਾਂਹੀਓ ਉਹਨਾਂ ਦੀ ਗੱਲ ਬਣੇਗੀ। ਇਸੇ ਲਈ ਇਸ ਤਾਜ਼ਾ ਮੁੱਦੇ ਉੱਤੇ ਵੀ ਉਹ ਦੇਖੋ ਕਿਵੇਂ ਅੱਡੀਆਂ ਚੁੱਕ-ਚੁੱਕ ਕੇ ਬੁੱਕ ਰਹੇ ਨੇ।
ਦੇਖੋ, ਜੋ ਹੈਰਾਨਗੀ, ਜੋ ਤਮਾਸ਼ਾ ਪੰਜਾਬ ਦਾ, ਪੰਜਾਬ ਸਰਕਾਰ ਦਾ, ਵਾਕਈ ਇਹ ਗੱਲ ਕਹਿੰਦੇ ਸੀ, ਲੱਗਦਾ ਵੀ ਸੀ ਵੀ ਸਾਡਾ ਚੀਫ minister ਤਮਾਸ਼ਬੀਨ ਆ, ਕੇਜਰੀਵਾਲ ਤੇ ਇਹ ਡਰਾਮੇਬਾਜ਼ ਨੇ, ਪਰ ਐਡਾ ਬੜਾ ਧੋਖਾ ਨਹੀਂ ਪਤਾ ਸੀ ਵੀ ਐਡਾ ਬੜਾ ਧੋਖਾ ਕਰਨਗੇ। ਠੀਕ ਆ, 1000 ਰੁਪਈਆ ਝੂਠ ਬੋਲਿਆ, ਹੋਰ ਗੱਲਾਂ ਝੂਠ ਬੋਲੀਆਂ, ਪਰ ਮੰਤਰੀਆਂ ਨੂੰ ਆਪਣਿਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਜਿਹੜਾ ਮਹਿਕਮੇ ਹੀ ਹੈ ਨਹੀਂਗੇ। ਇਹ ਜਨਾਬ ਮੁੱਖ ਮੰਤਰੀ ਸਾਹਿਬ, ਭੰਡ ਸਾਹਿਬ, ਬਹੁਤ ਗੱਲਾਂ ਸਲਾਹਾਂ ਦਿੰਦੇ ਹੋ, ਕਦੇ ਕਿਸੇ ਨੂੰ ਵਿਆਹਾਂ ਦੀਆਂ ਦਿੰਦੇ ਹੋ, ਕਦੇ ਕਿਸੇ ਨੂੰ ਕਰਪਸ਼ਨ ਦੀਆਂ ਦਿੰਦੇ ਹੋ, ਕਦੇ ਤੁਸੀਂ ਕਹਿੰਦੇ ਹੋ ਗੱਡੀਆਂ ਆਏ ਕਿਸੇ ਕੋਲ, ਮੇਰੇ ਹਰ ਚੀਜ਼। ਤੁਸੀਂ ਤਾਂ ਜਨਾਬ ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾਇਆ, ਤੁਸੀਂ ਲੋਕਾਂ ਨੂੰ ਵਿਆਹਾਂ ਦੀਆਂ ਗੱਲਾਂ ਕਰਦੇ ਹੋ। ਆਪਾਂ ਕਿਹੜੀ ਪਾਰਟੀ ਛੱਡੀ ਹੈ ਇਹ ਦੱਸੋ। ਬਾਦਲ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਉਹਨਾਂ ਦੇ ਪਾਰਟੀ ਦੇ ਇੱਕ ਬਹੁਤ ਛੋਟੇ ਜਿਹੇ ਮੈਂਬਰ ਸੀ ਕਿਸੇ ਦੇ, ਫਿਰ ਤੁਸੀਂ ਹੋਰ ਪਾਰਟੀਆਂ ਬੜੀਆਂ ਬਦਲੀਆਂ, ਫਿਰ ਇਹੀ ਬਾਦਲ ਪਰਿਵਾਰ ਦੇ ਮੂਹਰੇ ਤੁਸੀਂ ਨੱਚ ਨੱਚ ਕਮੈਂਟਰੀਆਂ ਕਰਦੇ ਸੀ। ਕਬੱਡੀ ਕੱਪ ਯਾਦ ਆ ਤੁਹਾਨੂੰ? ਤੁਸੀਂ ਭੁੱਲ ਜਾਂਦੇ ਹੋ, ਪਰ ਅੱਜ ਤਾਂ ਤੁਸੀਂ ਭੰਡ ਸਾਹਿਬ ਰਿਕਾਰਡ ਹੀ ਤੋੜਤਾ। ਭੰਡ ਸਾਹਿਬ ਨੇ ਮਹਿਕਮੇ ਮੰਤਰੀਆਂ ਨੂੰ ਉਹ ਵੰਡ ਤੇ ਜਿਹੜੇ ਮਹਿਕਮੇ ਹੀ ਨਹੀਂ। ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜਾਂ ਜਿਹੜੇ ਐਸੇ ਰਾਜੇ ਦੇ ਮੰਤਰੀ ਹੋਣ, ਉਹ ਵੀ ਤਾਂ ਵਿਚਾਰੇ, ਉਹਨਾਂ ਦਾ ਕੀ ਕਸੂਰ ਆ? ਉਹ ਆਪਣੇ ਦਫ਼ਤਰ ਦੇ ਆਪਣੇ ਮਗਰ ਉਹ ਮਹਿਕਮਾ ਲਾ ਕੇ ਫਿਰੀ ਗਏ, ਪੂੰਛ ਲਾ ਕੇ ਫਿਰੀ ਗਏ ਜਿਹੜੀ ਹੈ ਹੀ ਨਹੀਂ।
ਕੀ ਹੁਣ ਬੜਾ ਤੁਸੀਂ ਮੰਤਰੀ ਸਾਹਿਬ NRI ਸਾਹਿਬ ਦੀਆਂ ਗੱਲਾਂ ਕਰਦੇ ਸੀ, ਜਾ ਕੇ ਮਿਲ ਰਹੇ ਸੀ, ਅੱਜ ਤੁਹਾਡਾ ਉਹ ਤਮਾਸ਼ਾ ਬਣਿਆ। ਉਹਨਾਂ ਦਾ ਤਾਂ ਕੀ ਬਣਿਆ, ਖੈਰ ਮੁੱਖ ਮੰਤਰੀ ਦਾ ਬਣਿਆ, ਜਿਹੜਾ ਮਹਿਕਮਾ ਐਡਮਿਨਿਸਟ੍ਰੇਟਿਵ ਰਿਫਾਰਮਸ, ਜਿਹੜਾ ਮਹਿਕਮਾ ਹੀ ਖਤਮ ਹੋਇਆ ਹੋਇਆ ਹੈ। ਅੱਜ ਤੱਕ 3 ਸਾਲ ਹੋ ਗਏ ਉਹਨਾਂ ਦੀਆਂ ਮੀਟਿੰਗਾਂ ਕਰ ਰਹੇ ਆ, parliament ਆਪਣੇ ਲੋਕ ਸਭਾ ਚ, ਅਸੈਂਬਲੀ ਚ ਉਹਨਾਂ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਵੀ ਪਤਾ ਨਹੀਂ ਐਡਮਿਨਿਸਟ੍ਰੇਟਿਵ ਰਿਫਾਰਮਸ ਕਿਹੜੇ ਕਰ ਰਹੇ ਹੋ, ਮਹਿਕਮੇ ਹੀ ਨਹੀਂ। ਬਸ ਕਰੋ, ਬਸ ਕਰੋ ਭੰਡ ਸਾਹਿਬ, ਬਸ ਕਰੋ, ਲੋਕਾਂ ਨੂੰ ਇੰਨਾ ਗੁੰਮਰਾਹ ਨਾ ਕਰੋ, ਇੰਨਾ ਗੁੰਮਰਾਹ ਨਾ ਕਰ। ਆਪਣੇ ਆਪ ਨੂੰ ਧੋਖਾ ਦੇਈ ਜਾਂਦੇ ਹੋ, ਆਪਣੇ ਪੰਜਾਬ ਨੂੰ ਧੋਖਾ ਦੇਈ ਜਾਂਦੇ ਹੋ। ਅੱਜ ਪਤਾ ਲੱਗ ਗਿਆ ਇਹਨਾਂ ਦਾ ਹਾਲ ਤੇ ਇਹਨਾਂ ਦੇ ਕੈਬਨਿਟਾਂ ਜਿਹੜੀਆਂ ਕਰਦੇ ਹੋਣਗੇ, ਇਹ ਕੀ ਕਰਦੇ ਹੋਣਗੇ ਉਹ 'ਚ, ਜਿਹੜੀਆਂ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਹੋਣੀਆਂ, ਕੀ ਕਰਦੇ ਹੋਣਗੇ। ਤੇ ਜਿਹੜੇ ਭੰਡ ਸਾਹਿਬ ਜਿਹੜਾ ਮਹਿਕਮਾ ਦਿੱਤਾ, ਉਹ ਮੰਤਰੀ ਨੂੰ ਪਤਾ ਨਹੀਂ ਲੱਗਿਆ ਵਿਚਾਰੇ ਨੂੰ ਵੀ ਤੇਰਾ ਕੋਈ ਦਫ਼ਤਰੀ ਹੈ ਨਹੀਂ, ਤੇਰਾ ਕੋਈ ਸੈਕਟਰੀ ਹੈ ਨਹੀਂ, ਤੇਰਾ ਕੋਈ ਸਟਾਫ ਹੈ ਨਹੀਂ, ਕਿੱਥੇ ਸਾਈਨ ਕਰੀ ਜਾਂਦਾ, ਕਿਹੜੀਆਂ ਫਾਈਲਾਂ ਇਹ ਭੰਡ ਸਾਹਿਬ ਨੂੰ ਭੇਜੀ ਜਾਂਦੇ ਹੋ ਤੇ ਭੰਡ ਸਾਹਿਬ ਤੁਹਾਨੂੰ ਵਾਪਸ ਭੇਜੀ ਜਾਂਦੇ। ਐਡਾ ਤਮਾਸ਼ਾ ਨਹੀਂ ਕਦੇ ਦੇਖਿਆ ਸੀ। ਅੱਜ ਵਾਕਈ ਉਹ ਪੰਜਾਬ ਦੀ ਚਰਚਾ ਸਰਕਾਰ ਦੀ ਹੋ ਰਹੀ ਆ ਦੇਸ਼ 'ਚ ਵੀ ਇੱਕ ਮੁੱਖ ਮੰਤਰੀ ਜਿਹਦੇ ਮਹਿਕਮੇ ਹੀ ਨਹੀਂ, ਉਹਦੇ ਨਾਲ ਹੀ ਸਰਕਾਰ ਚਲਾਈ ਜਾਂਦਾ। ਪਰਮਾਤਮਾ ਬਖਸ਼ੇ, ਪਰਮਾਤਮਾ ਬਖਸ਼ੇ ਭੰਡ ਨੂੰ। ਅੱਜ ਤਮਾਸ਼ਾ ਉੜ ਗਿਆ ਸਾਰੇ ਐਡਮਿਨਿਸਟ੍ਰੇਸ਼ਨ, ਸਾਰੇ ਸਰਕਾਰਾਂ 'ਚ, ਦਿੱਲੀ ਤੱਕ ਵੀ ਇੱਕ ਸੀਐਮ ਇਹੋ ਜਿਹੇ ਮੰਤਰੀ ਰੱਖੀ ਫਿਰਦਾ ਜਿਨ੍ਹਾਂ ਨੂੰ ਮਹਿਕਮੇ ਹੀ ਹੈ ਨਹੀਂਗੇ, ਮਿਨਿਸਟਰੀਆਂ ਹੈ ਨਹੀਂਗੇ, ਉਹਨਾਂ ਨੂੰ ਵੰਡਤੀਆਂ।
ਇਸ ਸਬੰਧ ਵਿੱਚ ਜਦੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਪੱਤਰਕਾਰਾਂ ਨੇ ਸਵਾਲਾਂ ਨਾਲ ਘੇਰਿਆ ਤਾਂ ਉਹ america ਤੋਂ ਆਉਣ ਅਤੇ ਪੰਜਾਬ ਬਚਾਉਣ ਦੀਆਂ ਗੱਲਾਂ ਨਾਲ ਹੀ ਗੋਲ-ਗੋਲ ਘੁਮਾਉਣ ਲੱਗੇ। ਪੱਤਰਕਾਰਾਂ ਤੋਂ ਖਹਿੜਾ ਛੁੱਟਦਾ ਨਾ ਦੇਖ ਕੇ ਉਹਨਾਂ ਮੁੱਖ ਮੰਤਰੀ ਉੱਤੇ ਸਾਰੀ ਗੱਲ ਸੁੱਟ ਦਿੱਤੀ ਅਤੇ ਆਖਿਆ ਕਿ ਉਹਨਾਂ ਲਈ ਮਹਿਕਮਾ ਕੋਈ ਮਾਇਨੇ ਨਹੀਂ ਰੱਖਦਾ ਕਿਉਂਕਿ ਪੰਜਾਬ ਨੂੰ ਬਚਾਉਣਾ ਏ।
ਅਸੀਂ ਆਏ america ਤੋਂ, ਅਸੀਂ ਸਰ ਪੰਜਾਬ ਦੀ ਸੇਵਾ ਕਰਨ ਆਏ ਹਾਂ। ਅਸੀਂ ਮਹਿਕਮੇ ਲੈਣ ਨਹੀਂ ਆਏ, ਅਸੀਂ ਪੰਜਾਬ ਬਚਾਉਣ ਆਏ। ਸਾਡੇ ਕੋਲ ਪੰਜਾਬ ਹੈ, ਮਹਿਕਮੇ ਮੇਰੇ ਲਈ ਕੋਈ ਅਹਿਮੀਅਤ ਨਹੀਂ ਰੱਖਦੇ। ਸਰ, ਅਸੀਂ ਪੰਜਾਬ ਨੂੰ ਬਚਾਉਣ ਲੱਗੇ, ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਠੀਕ ਲੀਹਾਂ ਤੇ ਲੈ ਕੇ ਆਉਣਾ। ਸਰ, ਇਹ ਸਾਡੇ ਲਈ ਕੋਈ ਏਜੰਡਾ ਨਹੀਂ ਹੈ, ਕੋਈ ਗੱਲ ਨਹੀਂ ਹੈ, ਸਮਝੇ ਕਿ ਨਹੀਂ ਗੱਲ?
ਹਾਂਜੀ।
ਕਿ ਕੀ ਦਿੱਤਾ ਉਹ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਹੈ, ਉਹਨਾਂ ਨੇ ਸਾਡੇ ਕੋਲ ਜਿੱਦਾਂ ਦਾ ਵੀ ਕੰਮ ਲੈਣਾ ਉਹ ਲੈਣ ਲਈ ਦੇ ਰਹੇ।
ਨਹੀਂ, ਹਾਂਜੀ। ਨਹੀਂ ਸਰ, ਪਰ ਉਹਦੇ ਵਿੱਚ ਗੱਲ ਇਹ ਹੈ ਨਾ ਕਿ ਇਹ ਉਹ ਡਿਪਾਰਟਮੈਂਟ ਸੀਗਾ ਜਿਹੜਾ ਕਦੀ ਐਗਜ਼ਿਸਟ ਹੀ ਨਹੀਂ ਕਰਦਾ ਸੀ।
ਉਹ ਸਾਡੀ ਛੱਡੋ, ਮੈਂ ਤੁਹਾਨੂੰ ਦੱਸਦਾ, ਕਦੇ ਜੇ ਨਾ ਕਰੇ ਸਾਡਾ ਏਜੰਡਾ ਹੀ ਨਹੀਂ।
ਹਾਂਜੀ। ਹਾਂ।
ਹਾਂ।
ਅਖੀਰ ਵਿੱਚ ਜਾਂਦੇ ਜਾਂਦੇ ਭਵਾਨੀਗੜ੍ਹ ਵਿਖੇ ਪਹੁੰਚੇ ਮੁੱਖ ਮੰਤਰੀ bhagwant mann ਨੂੰ ਵੀ ਸੁਣ ਲਓ, ਜਿਨ੍ਹਾਂ ਨੇ ਪਾਣੀਆਂ ਦੇ SYL ਮੁੱਦੇ ਸਮੇਤ ਭ੍ਰਿਸ਼ਟਾਚਾਰ, ਰਿਸ਼ਵਤਖੋਰੀ, ਨਸ਼ਿਆਂ ਸਮੇਤ america ਤੋਂ ਡਿਪੋਰਟ ਕੀਤੇ ਪੰਜਾਬੀਆਂ ਬਾਰੇ ਵੀ ਗੱਲ ਕੀਤੀ, ਪਰ ਇਸ ਤਾਜ਼ਾ ਮੁੱਦੇ ਬਾਰੇ ਉਹਨਾਂ ਨੇ ਕੁਝ ਨਹੀਂ ਆਖਿਆ।
ਡਰੱਗ ਤੇ ਭ੍ਰਿਸ਼ਟਾਚਾਰ, ਇਹਦੇ ਤੇ ਤਾਂ ਜ਼ੀਰੋ ਟੋਲਰੈਂਸ ਹੈ ਜੀ। ਤੇ ਪੁਲਿਸ ਨੂੰ ਅਸੀਂ ਅਕਾਊਂਟੇਬਲ ਬਣਾਇਆ ਕਿ ਜਿਹੜਾ ਕੋਈ ਜਿੱਥੇ ਕਿਤੇ ਵੀ ਕੋਈ ਨਸ਼ਾ ਵਿਕਣ ਦੀਆਂ ਸਾਨੂੰ ਖਬਰਾਂ ਆਉਣਗੀਆਂ, ਉਹ ਪੁਲਿਸ ਵਾਲਾ ਉੱਥੇ ਜਿਹੜਾ ਚਾਹੇ ਐਸਐਸਪੀ ਹੈ, ਚਾਹੇ ਡੀਐਸਪੀ ਹੈ, ਚਾਹੇ ਐਸਐਚਓ, ਸਾਰੇ ਜ਼ਿੰਮੇਵਾਰ ਹੋਣਗੇ। ਇਹ ਸਾਰਾ ਸਾਰਾ ਰਿਕਾਰਡ ਉਹਨਾਂ ਤੋਂ ਪਤਾ ਕਰ ਰਹੇ ਹਾਂ ਜਿਹੜੇ ਮੁੰਡੇ ਆਉਂਦੇ ਨੇ ਕਿ ਤੁਸੀਂ ਕਿਹੜੇ ਰੂਟ ਦੇ ਥਰੂ, ਕਿਹਨੇ ਤੁਹਾਨੂੰ ਭੇਜਿਆ ਸੀ, ਅਸੀਂ ਦੋ FIR ਵੀ ਕੀਤੀਆਂ ਨੇ ਅੰਬਾਲੇ ਦੇ ਏਜੰਟਾਂ ਤੇ, ਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਅਸੀਂ ਬੁਲਾ ਕੇ ਇੱਕ ਜਗ੍ਹਾ ਤੇ ਉਹਨਾਂ ਨੂੰ ਵੀ ਅਸੀਂ ਹੌਸਲਾ ਦੇਵਾਂਗੇ, ਕੋਈ ਗੱਲ ਨਹੀਂ, ਤੁਸੀਂ ਵਤਨ ਨੂੰ ਛੱਡ ਕੇ ਚਲੇ ਗਏ, ਕੋਈ ਮਜਬੂਰੀ ਰਹੀ ਹੋਊਗੀ, ਕਿ ਤੁਸੀਂ ਡਿਪਰੈਸ਼ਨ 'ਚ ਜਾਂ ਕਿਤੇ ਨਿਰਾਸ਼ ਨਹੀਂ ਹੋਣਾ, ਕੋਈ ਨਾ ਕੋਈ ਓਪਰਚੁਨਿਟੀ ਇੱਥੇ ਜ਼ਰੂਰ ਮਿਲੂਗੀ।